ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋਵੋਗੇ ਸਾਰੇ ਮੇਰੇ ਵੀਰ ਭਰਾ। ਤੇ ਅੱਜ ਸਾਡਾ ਹੋ ਗਿਆ ਤੇਰ੍ਹਵਾਂ ਦਿਨ ਤੇ ਪਿੱਛੇ ਹੋ ਰਹੀ ਆ ਡੰਡਾਂ ਦੀ ਤਿਆਰੀ, ਦੇਖ ਸਕਦੇ ਤੁਸੀਂ। ਕੋਚ ਸਾਹਿਬ ਅੱਜ ਕਰਾਉਣਗੇ ਤਸੱਲੀਆਂ। ਅੱਜ ਕਹਿੰਦੇ ਪਹਿਰਾ ਆਇਆ ਹੋਇਆ ਵਾ ਅੱਜ ਮੁੰਡਿਆਂ ਤੇ। ਅੱਜ ਕਹਿੰਦੇ ਕੋਚ ਸਾਹਿਬ ਗੁਰਜ ਚੱਕੀ ਫਿਰਦੇ ਆ ਮੋਢਿਆਂ ਤੇ, ਤਾਂ ਅੱਜ ਪਾਉਣਗੇ ਪਟਾਕੇ। ਜਿਹੜੇ ਕਰਦੇ ਆ ਖੱਪ, ਜਿਹੜੇ ਨਹੀਂ ਲਾਉਂਦੇ ਪ੍ਰੋਪਰ ਮਿਹਨਤ, ਤੇ ਵੇਖਿਓ ਫੇ ਅੱਜ ਕਿੱਦਾਂ ਲੱਗਦੀ ਹੈ ਛਿਟੀ, ਵੇਖੋ ਕਿੱਦਾਂ ਫਿਰਦੀ ਅੱਜ। ਆਉਂਦੇ ਦੱਸਦਾ ਇਹਨਾਂ ਨੂੰ। ਲਓ ਜੀ, ਅੱਜ ਕੀਤੀ ਸੀ ਮੁੰਡਿਆਂ ਨੇ ਸਫਾਈ, ਘੇਰੇ ਘੇਰੇ ਅੱਗ ਲਾਈ ਆ ਘਾਹ ਨੂੰ, ਘੇਰੇ ਘੇਰੇ ਸਫਾਈ ਕਰਤੀ ਆ ਗਰਾਊਂਡ ਦੇ, ਟਰੈਕ ਦੇ। ਉਹ ਰਹਿ ਗਿਆ ਥੋੜਾ, ਕੱਲ੍ਹ ਨੂੰ ਵੀ ਕ- ਕੀਤੀ ਜਾਊਗੀ ਸਫਾਈ। ਸਹੀ ਹੈ ਜੀ। ਆਹ ਦੇਖ ਸਕਦੇ ਤੁਸੀਂ, ਹੌਲੀ ਹੌਲੀ ਆਪਾਂ ਕਰ ਦੇਣੀ ਸਾਰੀ ਸਫਾਈ। ਸਹੀ ਹੈ ਜੀ। ਆਹ ਬੱਚਿਆਂ ਨੇ ਲਿਆ ਕੇ ਦਿੱਤਾ ਵਾ ਡਰਮ ਪਾਣੀ ਵਾਲਾ, ਵਾਟਰ ਕੂਲਰ। ਸਹੀ ਹੈ ਜੀ। ਖੁੱਲਾ ਡੁੱਲਾ ਪੀਓ ਪਾਣੀ। ਸਫਾਈ ਕਰਤੀ ਆ ਮੁੰਡਿਆਂ ਨੇ। ਰੌਣਕਾਂ ਵੇਖੋ ਤੁਸੀਂ, ਰੌਣਕਾਂ, ਵਾਹ ਵਾਹ ਵਾਹ, ਕਿਆ ਬਾਤ ਆ ਜੀ। ਇਹ ਤਾਂ ਬਾਬੇ ਨਾਨਕ ਦੀ ਕਿਰਪਾ ਚਾਹੀਦੀ ਆ। ਸਾਡਾ ਦਿਨ ਵੀ ਅੱਜ ਤੇਰ੍ਹਵਾਂ ਵਾ ਤੇ ਕੰਮ ਵੀ ਇਹ ਤੇਰਾਂ ਤੇਰਾਂ ਹੀ ਚੱਲਣ ਡਿਆ ਈ। ਚਲੋ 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 ਚਲੋ, ਸ਼ਾਬਾਸ਼। ਲਓ ਵੀ ਡੰਡ ਹੋ ਗਏ ਆ ਸਟਾਰਟ ਅੱਜ। ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਕਿ ਅੱਜ ਭਾਜੀ ਪੂਰੀ ਤਸੱਲੀ ਕਰਾਉਣ ਦੇ ਮੂਡ 'ਚ ਆ ਇਹਨਾਂ ਦੀ ਅੱਜ। ਬਾਜੋ ਬਾਜੋ, ਅੱਜ ਗੁੱਸਾ ਬਾਹਲਾ ਭੈੜਾ ਹੋਇਆ ਹੋਇਆ ਕੋਚ ਦਾ ਅੱਜ। ਬਾਜੋ ਬਾਜੋ ਸ਼ਰਨਿਆ ਬਾਜੋ। ਅਮਰਤ ਕਿੱਥੇ ਆ? ਚਲੋ ਚਲੋ, ਉਹ ਗੱਡੀਆਂ ਰੁਕ ਗਈਆਂ। ਚਲੋ, ਕੀ ਹੋਇਆ ਵਾ? ਛੁੱਟੀ ਨਹੀਂ ਕਰਨੀ ਅੱਗੇ ਤੋਂ। ਚਲੋ ਚਲੋ, ਚੱਲ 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 ਚੱਲ, ਪਹੁੰਚ ਜਾਂਦਾ ਈ। ਚੱਲ ਚੱਲ ਚੱਲ, ਛੁੱਟੀ ਵਾਲੇ, ਛੁੱਟੀ ਵਾਲੇ। ਚਲੋ ਚਲੋ ਚਲੋ, ਵੈਰੀ ਗੁੱਡ, ਵੈਰੀ ਗੁੱਡ। ਬੰਦੇ ਕੱਢੇ ਰਹੇ ਆ, ਕੱਢ ਰਹੇ ਆ ਕਰਿੰਦੇ ਕਿਹੜੇ ਕਿਹੜੇ ਆ ਡੰਡਾਂ ਵਾਲੇ। ਚਲੋ ਚਲੋ, ਉਹ ਦੂਜੀਆਂ ਫੌਜਾਂ ਪਹੁੰਚ ਗਈਆਂ ਉੱਥੇ ਸਾਡੀਆਂ। ਉਹ ਖੜੇ ਈ ਉਹ ਡੱਡੂ ਛੜੱਪਿਆਂ ਵਾਲੇ, ਛੁੱਟੀ ਵਾਲੇ। ਚਲੋ ਚੱਲ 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 ਚੱਲ, ਸ਼ਰਨਾ ਡੱਗੋ ਰਮਾਣੇ ਵਾਲਾ, ਚੱਲ।
ਪਹਿਲੇ ਦਿਨ ਤੁਹਾਡੇ ਕੋਲ ਥੋੜੇ ਲੱਗਣੇ, ਤੁਹਾਨੂੰ ਕੋਈ ਜਿੰਨੇ ਪੰਜ ਦਸ ਪੰਜ ਸੱਤ ਲੱਗੇ, ਠੀਕ ਆ।
ਮਾਫੀ ਆ ਤੁਹਾਨੂੰ ਅੱਜ, ਠੀਕ ਆ।
ਲੱਕ ਤਿਆਰ ਰੱਖ।
ਇੱਥੇ ਰੱਖ।
ਗੋਰੀ ਤੇਰੇ ਹੋ ਗਏ ਆ? ਕਿੰਨੇ ਲਾਏ ਆ?
ਤੈਨੂੰ ਕਹਿਣਾ ਆ ਥੱਲੇ ਨੂੰ ਫੇਰ ਸਿੱਟੀ ਜਾਣਾ ਮੈਂ ਤੈਨੂੰ।
ਤੀਹ ਸਹੀ ਆ ਭਾਈ।
ਆਹ ਕੰਪਨੀ ਦਾ ਬੜਾ ਫੋਨ ਆਉਣ ਡਿਆ, ਕੀ ਗੱਲ ਹੋ? ਚੱਲ ਚੱਲ, ਕਿੱਥੇ ਬੈਠੇ?
ਚਲੋ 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 ਚਲੋ, ਆ ਸੋਟੀ ਆ ਗਈ ਮਗਰ।
ਓਏ ਤੁਹਾਨੂੰ ਕੀ ਬਿਮਾਰੀ ਆ? ਉਹ ਆ ਜਿੱਦਣ ਉਹਨੇ ਆਉਣਾ ਉਦਣ ਹੀ ਆਉਣਾ, ਨਹੀਂ ਤਾਂ ਆਉਣਾ ਹੀ ਨਹੀਂ ਤੂੰ।
ਬੰਦੇ ਇੱਕ ਮੈਂ ਬਹੁਤ ਹੱਥ ਵੇਖੀ, ਇੱਕ ਮੈਨੂੰ ਬੰਦਾ ਭਾਜੀ ਸਵੇਰੇ ਟੱਕਰਿਆ, ਮੈਂ ਕਿਹਾ ਜਿੰਮ ਨਹੀਂ ਆਇਆ ਅੱਜ?
ਹਾਂਜੀ।
ਉਹ ਯਾਰ ਮੇਰੇ ਨਾਲ ਦੇ ਨਹੀਂ ਆਏ ਚਾਰ ਪੰਜ ਜਣੇ, ਤੇ ਮੈਂ ਕਿਹਾ ਨਾਲ ਦੇ ਨਹੀਂ ਆਏ ਤੇ ਤੈਨੂੰ ਕੀ ਗੱਲ ਵਾ?
ਹਾਂ।
ਇਹ ਬੜੀ ਇਹਨਾਂ ਨੂੰ ਭੈੜ ਵਾ।
ਵੀ ਉਹ ਦੂਜਾ ਨਹੀਂ ਗਿਆ ਤੇ ਮੈਂ ਨਾਲ ਜਾਣਾ।
ਤੁਸੀਂ ਆਪਦੀ ਮਿਹਨਤ ਲਾਉਣੀ ਆ ਕਿ ਕਿਸੇ ਨਾਲ ਲਾਉਣੀ ਆ?
ਹਾਂ, ਚਲੋ ਸ਼ੁਰੂ ਕਰੋ।
ਚਲੋ ਚਲੋ, ਆਲੂ ਗੇਮ ਚਾਲੂ ਕਰ ਦੋ। ਆ ਗਿਆ ਮੈਂ ਬਈ। ਚੱਕ ਤਾਂ ਡਿੱਗੀ, ਚੱਕ ਤਾਂ ਡਿੱਗੀ, ਚੱਕ। ਹਾਂ ਹੁਣ ਲਾ ਇੱਥੇ, ਚੱਲ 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 ਚੱਲ। ਆ ਗਈ ਜਬਰ ਤੇਰੇ ਮਗਰ ਆ ਗਈ ਆ। ਚੱਲ ਲਾ ਲਾ ਲਾ, ਚੱਲ ਚੱਲ, ਕੋਈ ਨਾ, ਇਦਾਂ ਹੀ ਬਾਹਾਂ 'ਚ ਜਾਨ ਪੈਣੀ ਆ। ਆਪਦੀ ਸਾਈਡ ਤੇ ਵੇਖ ਲਿਆ ਕਰ ਕਿੱਦਾਂ ਲਾਉਂਦੇ ਆ ਮੁੰਡੇ। ਚੱਲ ਚੱਲ ਚੱਲ, ਗਿਣਨੇ ਆ ਮੈਂ ਕੀ। ਚੱਲ ਚੱਲ ਚੱਲ, ਕਿੰਨੇ ਬਹਿ ਕਦੋਂ ਗਿਆ ਹੁਣ?
ਦਸ।
ਚੱਲ ਚੱਲ ਜੋਤਾ, ਕੀ ਗੱਲ, ਗਿਣਨੇ ਆ। ਬਾਹਾਂ ਖੋਲ, ਬਾਹਾਂ ਖੋਲ, ਬਾਹਾਂ ਖੋਲ, ਬਾਹਾਂ ਖੋਲ ਕੇ। ਹਾਂ ਹੋਰ ਖੋਲ ਥੋੜੀਆਂ ਜੀਆਂ। ਚੱਲ ਹੁਣ ਲਾ, ਸ਼ਾਬਾਸ਼, ਹੁਣ ਸਹੀ ਆ।
ਆਓ ਨਾ ਲੜੋ ਤੁਸੀਂ ਪਹਿਲੇ ਤੂੰ ਆ।
ਚੱਲ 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 ਚੱਲ, ਸਾਈਡਾਂ ਤੇ ਵੇਖਿਆ ਕਰ ਕਿੱਦਾਂ ਲਾਉਂਦੇ ਮੁੰਡੇ। ਚੱਲ ਲਾ।
ਲਾ ਡੰਡ ਜਲਦੀ, ਕਿੱਥੇ ਇੱਥੇ ਲਾ ਲਾ। ਕੀ ਹੋ ਗਿਆ ਭਾਈ? ਚੱਲ ਚੱਲ,
ਚਲੋ ਚਲੋ, ਤੁਸੀਂ ਵੀ ਤੁਸੀਂ ਵੀ ਤੁਸੀਂ ਵੀ, ਚੱਲ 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 ਚੱਲ।
ਚੱਲ ਆ ਠੀਕ। ਲਾ ਲਾ ਤੂੰ ਹਜੋਕੇ ਜੇ ਨਾ।
ਅੱਜ ਪਹਿਰਾ ਸਿਰ ਤੇ ਆ ਤੇਰੇ।
ਕਿਉਂ ਨਹੀਂ ਲਾ ਇੱਥੇ ਤਾਂ।
ਇੱਥੇ ਕੀ ਗੱਲ ਆ? ਪਹਿਰਾ ਸਿਰ ਤੇ ਹੀ ਉਹ ਤੇਰੇ ਅੱਜ। ਚੱਲ ਚੱਲ ਚੱਲ, ਹਾਂ ਚੱਲ ਚੱਲ ਚੱਲ, ਅੱਜ ਭਾਵੇਂ ਮਰ ਕੇ ਲਾ, ਅੱਜ ਪਹਿਰਾ ਤੇਰੇ ਤੇਰੇ ਤੇ ਆਇਆ ਹੋਇਆ ਵਾ ਪੂਰਾ।
ਮਾਰ ਮਾਰ ਤਾਂ ਇਹਨਾਂ ਵੇਟ ਗੁੱਡ।
ਇੱਕ ਦੋ ਤਿੰਨ,
ਚੱਲ ਸਾਲੇ ਗੋਡੇ ਕਿੱਦਾਂ ਸੈੱਟ।
ਕਿੱਦਾਂ ਗੋਡਣੀਆਂ ਲਵਾਤੀਆਂ ਕਿ ਨਹੀਂ?
ਚੱਲ
ਹਾਂਜੀ ਸਤਿ ਸ੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਤਾਂ ਹੈਗਾ ਵਾ। ਉਧਰ ਉਹ ਮਾੜਾ ਜਿਹਾ ਜਿੱਧਰ ਪ੍ਰੈਣ ਫਿਰਨ ਦਈ ਆ ਮੇਰੇ ਬਾਬਾ ਜੀ। ਚਲੋ ਮਾੜਾ ਜਿਹਾ ਗਰਾਊਂਡ 'ਚ ਚਲੋ ਮਾੜਾ ਜਿਹਾ।
ਚਲੋ ਗਰਾਊਂਡ 'ਚ। ਉਹ ਕੱਛਾ ਨਹੀਂ ਪਾ ਕੇ ਆਇਆ ਭਾਜੀ।
ਕੱਛਾ ਤੇ ਪਵਾ ਦਿੰਨੇ ਆ ਕੱਛਾ। ਮੈਂ ਹੁਣ ਕੱਛਾ ਤੈਨੂੰ ਮੈਂ ਦਿੰਨਾ ਲਿਆ ਕੇ, ਕਿਹੜਾ ਚਾਹੀਦਾ ਵਾ? ਨਾਈਕੀ, ਐਡੀਡਾਸ, ਹੋਰ ਕਿਹੜਾ ਹੁੰਦਾ, ਕਲਿਕਸ, ਜਾਰਡਨ ਦਾ।
ਜਾਰਡਨ ਦਾ ਵਧੀਆ।
ਜਾਰਡਨ ਦਾ ਅਸੀਂ ਆਪ ਨਹੀਂ ਪਾਇਆ ਕਦੇ, ਤੈਨੂੰ ਲਿਆ ਕੇ ਦਵਾਂ ਜਾਰਡਨ। ਆਹ ਵੇਖ ਲੈ ਕਹਿੰਦੇ, ਆਹ ਵੇਖ ਲੈ ਬੰਦਾ ਕਿੱਦਾਂ, ਉਹ ਤੇਰਾ ਭਲਾ ਹੋ ਜੇ। ਓਹੋ ਆਹ ਬਾਬਾ ਸਾਹਿਬ ਵੀ ਆਏ ਹੋਏ ਆ ਅੱਜ ਤੁਹਾਡੇ ਸਾਹਮਣੇ, ਕੁਛ ਨਾ ਕੁਛ ਪੇਸ਼ ਕਰਾਵਾਂਗੇ ਇਹਨਾਂ ਕੋ, ਮਿਹਨਤ ਤਰਲਾ ਹੀ ਆ। ਬਾਬਾ ਜੀ ਸੁਣਾ ਦਿਓ ਕੁਛ,
ਕੋਈ ਨਾ ਯਾਰ, ਸੰਗਦਾ ਕਾਹਤੋਂ ਆ?
ਵਾਰ ਸੁਣਾ ਦਿਓ ਕੋਈ।
ਸੁਣਾ ਦੇ ਇੱਥੇ ਖੜਾ ਹੋ।
ਸੁਣਾ ਦੇ, ਬਾਬੇ ਨੇ ਸ਼ਿਕੰਜਵੀ ਪੀਤੀ, ਅੱਜ ਗਲਾ ਹੀ ਨਹੀਂ
ਆ ਨਾ ਨਾ
ਨਾ ਸਕੰਜਵੀ ਪੀਤੀ, ਹੁਣ ਰਗੜਾ ਲੱਗਾ ਲਾਉਣ ਤੇਰੇ ਲਈ ਮੈਂ।
ਖੁੱਲਣ ਡਿਆ। ਸੁਣਾ ਦੇ, ਸੁਣਾ ਦੇ, ਕੋਈ ਗੱਲ ਨੀ।
ਆ ਪੈਪ ਦੇ। ਹਾਂ, ਏਦਾਂ ਹੁਣ
ਹਾਂ, ਇਦਾਂ ਮਾੜਾ ਪੂਜਾ ਬਣਾ ਵਧੀਆ ਜਿਹਾ ਪਤਾ ਲੱਗੇ।
ਚੱਲ ਯਾਰ,
ਹੱਸੀ ਜਾਂਦਾ ਮਾਮਾ, ਕੀ ਗੱਲ ਆ?
ਸੰਗੀ ਦਾ ਨਹੀਂ ਹੁੰਦਾ।
ਸੁਣਾ ਦੇ।
ਸੁਣਾ ਦੇ ਚੱਲ
ਲਾ ਦੇ ਸ਼ਾਇਰ।
ਮੰਨਦਾ ਸਾਰੀ ਆਡੀਅੰਸ ਹੀ ਆ ਆਹ।
ਚੱਲ ਚੱਲ ਚੱਲ। ਕਬੱਡੀ ਵਾਲਾ ਸੁਣਾਉਣਾ ਪਰ ਪਲ ਪਲ ਪਲ- ਪਹਿਲਵਾਨੀ ਗਾਣਾ ਸੁਣਾਉਣਾ, ਪਹਿਲਵਾਨੀ ਪਹਿਲਵਾਨ ਵਾਲਾ ਸੁਣਾ ਦੇ।
ਕਬੱਡੀ ਵਾਲਾ ਚੇਤਾ ਨਹੀਂ ਹੁਣ। ਨਹੀਂ ਹੁਣ ਕੋਈ ਹੋਰ ਹੀ ਸੁਣ ਲਓ, ਦਰਿਆਈਆਂ ਵਾਲਾ ਸੁਣੋ ਹੁਣ, ਭਲਵਾਨ ਵਾਲਾ ਚੇਤਾ। ਚੱਲ ਉਹ ਸੁਣਾ ਨੇ ਲਿਆ।
ਹਾਂ,
ਉਹ ਟੀਵੀ ਉੱਤੇ ਰਹੇ ਆਈ ਪੀ ਐਲ ਵੇਖਦੀ, ਉਹ ਸਾਨਾਂ ਵਾਲੇ ਭੇੜ ਵੇਖੀ ਜਾ ਕੇ ਬੱਲੀਏ,
ਚੱਲ ਚੱਲ। ਆਹ ਵੀ ਸਾਨ ਵਾਲੇ ਭੇੜਾ ਓਏ।
ਉਹ ਜਿਵੇਂ ਹੋਵੇ ਆਵਾ ਗੁਣ ਧੌਣ ਵਰਦੀ, ਉਥੇ ਪੱਕੀਆਂ ਦੇ ਪੈਂਦੇ ਆ ਪਟਾਕੇ ਬੱਲੀਏ।
ਚੱਲ ਚੱਲ।
ਉਹ ਜਿਵੇਂ ਭੁੱਖਾ ਸ਼ੇਰ ਕੋਈ ਸ਼ਿਕਾਰ ਨੱਪਦਾ, ਉਹ ਪੁੱਤ ਸ਼ੇਣੀਆਂ ਦੇ ਲਾਉਂਦੇ ਏਦਾਂ ਯੱਥ ਬੱਲੀਏ।
ਚੱਲ ਚੱਲ।
ਉਹ ਲੱਖ ਲੱਖ ਲੱਗੂ ਕੱਲੀ ਕੱਲੀ ਰੇਡ ਤੇ, ਉਹ ਨੱਲ ਵਿੱਚ ਹੋਣਾ ਅੱਜ ਕੱਪ ਬੱਲੀਏ। ਉਹ ਲੱਖ ਲੱਖ ਲੱਗੂ ਕੱਲੀ ਕੱਲੀ ਰੇਡ ਤੇ, ਉਹ ਅਮਨ ਹੁਣਾਂ ਨੇ ਕਰਾਉਣਾ ਅੱਜ ਕੱਪ ਬੱਲੀਏ।
ਜੱਸੀ ਨੇ ਕਰਾਉਣਾ ਕੱਪ ਓਏ, ਜੱਸੀ ਆ ਗਿਆ ਓਏ।
ਹਾਏ ਵਾਹਿਗੁਰੂ।
ਸੋ ਨਾਈਸ, ਸੋ ਨਾਈਸ।
ਓ ਬੱਲੇ ਤੇਰੇ, ਮੁੰਡਾ ਛਾ ਗਿਆ ਜੱਸੀ ਕਿ ਨਹੀਂ?
ਹਾਂ,
ਆ ਹੁੰਦੀ ਆ ਗੱਲਬਾਤ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ।
ਫਤਿਹ ਸਾਂਝੀ ਕਰਦੇ।
ਪੈਸੇ ਭੇਜੋ ਤੇ ਕੈਸ਼ਟ ਕਢਾਓ ਬੰਦਿਆਂ ਨੂੰ, ਤਾਂਹੀਓ ਤੈਨੂੰ ਸੱਦਿਆ ਵਾ।
ਨਹੀਂ ਨਹੀਂ, ਕਰਾਉਨੇ ਆ। ਮਿਊਜ਼ਿਕ ਵਾਲਾ ਬੰਦਾ ਹੈਗਾ ਆਪਣੇ ਕੋਲ, ਕਰਾ ਦਾਂਗੇ।
ਮਿਊਜ਼ਿਕ ਵਾਲਾ ਬੰਦਾ ਹੈਗਾ, ਪੈ ਕੈਸ਼ਟ ਕਢਾਓ ਉਹਦੀ।
ਕਰਾਉਨੇ ਕਰਾਉਨੇ ਆ।
ਸਮਝ ਗਿਆ ਗੁਰੀ?
ਕੜਾ
ਐ ਨਹੀਂ
ਮੈਨੂੰ ਗੱਲ ਦੀ ਨਹੀਂ ਸਮਝ ਲੱਗੀ।
ਡਿੱਗੀ ਕਰ, ਸਿੱਧੀ ਕਰ ਕਰ ਕਰਾ ਭਾਜੀ ਇਹਦੀ ਕਰਾ। ਨਾ ਨਾ ਨਾ, ਕਰਾ ਕਰਾ। ਰੂਲ ਸਾਰਿਆਂ ਲਈ ਇੱਕ ਆ, ਇੱਕ ਆ ਰੂਲ ਸਾਰਿਆਂ ਲਈ। ਓ ਵੇ ਬਸ ਸੱਟ ਤਾਂਹੀਓ ਤਾਂ ਲਾਇਆ ਟੀਕਾ।
ਕਰੰਟ
ਓ ਵੇ ਚੱਲ ਫੇ ਖੇਡਦੇ ਕੰਮ ਨੂੰ।
ਖਿੱਚ ਕੇ ਖਿੱਚ ਕੇ, ਸ਼ਾਬਾਸ਼।
ਪੱਚੀ, ਤੀਹ, ਸੱਠ, ਸੱਤਰ, ਅੱਸੀ, ਨੱਬੇ, ਸੌ।
ਨਾਲ ਰਲਿਆ ਕਰ ਨਾਲ ਉਹਨਾਂ ਸਪੀਡ। ਰੁਕ ਜਾਓ ਤੁਸੀਂ ਓਏ। ਚਲੋ ਨਾਲ ਚਲੋ।
ਪਹਿਰਾ ਆਇਆ ਹੋਇਆ ਅੱਜ ਤੁਹਾਡੇ ਤੇ।
ਹੈਪੀ ਚਲੋ। ਲਾ ਲਿਆ।
ਚਲੋ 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 ਚਲੋ, ਸਹੀ ਲਾਉਣੇ ਸਹੀ। ਚਲੋ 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 ਚਲੋ, ਹੋ ਜਾਓ ਸੈੱਟ, ਹੋ ਜਾਓ। ਚਲੋ ਚਲੋ ਚਲੋ। ਜੈ ਸ਼੍ਰੀ ਰਾਮ। ਗੁਰਜ ਮੋਢੇ ਤੇ ਤੇ ਡਿੱਗੀਆਂ ਥੱਲੇ ਹੀ।
ਆ ਡੱਗੀ।
ਚੱਲ ਚੱਲ ਜੋਤਿਆ, ਸ਼ਾਬਾਸ਼।
ਜੋਤਾ ਹੀ ਛਿੱਤਰ ਖਾਣ ਵਾਲਾ ਜ਼ਿਆਦਾ ਹੋਇਆ ਹੋਇਆ।
ਜੋਤਾ ਲਾਉਂਦਾ ਮਿਹਨਤ ਉਦਾਂ ਤਾਂ ਪੂਰੀ।
ਛਿੱਤਰ ਵੀ ਇਹੀ ਖਾਂਦਾ ਜਾ ਕੇ।
ਛਿੱਤਰ ਵੀ ਇਹ ਖਾਂਦਾ ਜਾਣ ਕੇ ਪੁੱਠੇ ਕੰਮ ਕਰਕੇ।
ਆਹੋ ਯਾਰ, ਉਹ ਹਟਾਉਣਾ ਕਿ ਪੁੱਠੇ ਕੰਮਾਂ 'ਚ ਆਪ ਲਾ ਲੈਂਦਾ ਵਾ।
ਆ ਜਾਓ ਲਾਈਏ ਗਰਾਊਂਡ।
ਪੁੱਤ ਕੋਈ ਨੀ, ਰਹਿ ਜਾ ਦਸ ਦਿਨ ਹਫਤਾ, ਜਦੋਂ ਗਰਾਊਂਡ ਲੱਗਣਾ ਵੀ ਤੇਰੇ ਕੋਲ ਪੈਣੀਆਂ ਨਹੀਂ, ਮੂੰਹ ਅੱਡੇ ਨਾ ਤੇ ਮੈਂ ਵੀ ਅੱਧ- ਘੰਟਾ ਹੀ ਲਵਾਉਣੀ, ਦਸ ਮਿੰਟ ਵਾਲੀ ਨਹੀਂ, ਤੇ ਤਿੰਨ ਰੇਡਰ ਹੀ ਛੱਡਿਆ ਕਰਨੇ।
ਫਿਰ ਤੁਸੀਂ ਕਹਿਣਾ ਨਹੀਂ ਦੂਜੀ ਮਿਹਨਤ ਲਾਉਣੀ।
ਫਿਰ ਤੁਸੀਂ ਕਹੋਗੇ ਗਰਾਊਂਡ
ਆ
ਭਾਜੀ ਡਾਂਡੀ ਲਾ ਲਈਏ ਅੱਜ। ਚਲੋ ਚਲੋ ਚਲੋ, ਏਸੀ ਖਿੱਚ ਦੋ ਕੰਮ ਨੂੰ। ਮਗਰਲੇ ਵੀ, ਮਗਰਲੇ ਵੀ, ਮਗਰਲੇ, ਤੁਹਾਡੇ ਤੇ ਵੀ ਕੈਮਰਾ ਵਾ।
ਗੈਪ ਪਾਇਆ, ਆਪ ਹੀ ਪਾਇਆ ਕਿੰਨੇ।
ਚਲੋ ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ ਪੁੱਤ, ਸ਼ਾਬਾਸ਼। ਚੱਲ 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 ਚੱਲ, ਭਾਪੇ ਨੂੰ ਕੱਟਣਾ ਆਪਾਂ, ਭਾਪੇ ਨੂੰ, ਲੱਖੇ ਸਰਪੰਚ ਨੂੰ ਕੱਟ ਦੇਣਾ ਆਪਾਂ। ਚੱਲ ਚੱਲ, ਕੋਈ ਨਾ ਕੋਈ ਨਾ, ਸ਼ਾਬਾਸ਼, ਛੁੱਟੀ ਕੋਈ ਨਹੀਂ ਕਰਨੀ, ਚੱਲ ਮਰ ਕੇ ਪਹੁੰਚਣਾ ਉੱਥੋਂ ਤਾਈਂ। ਆ ਗਈ ਹੈ ਚਪਲ, ਆ ਗਈ ਫੇਰ ਮਗਰ।
ਆ ਤੇ ਆ ਗਿਆ ਮੈਂ।
ਚੱਲ ਹਾਂ, ਚੱਲ ਚੱਲ, ਲਾ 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 ਲਾ, ਕੋਈ ਨਾ, ਸਾਫਾ ਬੰਨ ਦਿੰਨੇ ਇਹਦਾ, ਕੋਈ ਨਾ।
ਸਾਫਾ ਜਿਹਾ ਬੰਨ ਲੈ।
ਚੱਲ ਚੱਲ ਪੁੱਤ, ਕਿੰਨੇ ਰਹਿ ਗਏ ਆ?
ਚੱਲ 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 ਚੱਲ।
ਤਿੰਨ ਰਹਿ ਗਏ, ਚੱਲ ਲਾ।
ਚੱਲ ਵੀ ਚੱਲ ਚੱਲ, ਸ਼ਾਬਾਸ਼, ਬਹੁਤ ਵਧੀਆ। ਕਿੰਨੇ ਹੋ ਗਏ?
ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼।
ਚੱਲ ਲਾ ਦੋ ਹੋਰ।
ਤੇਤੀ, ਚੌਂਤੀ ਤੇ ਪੈਂਤੀ। ਆ ਬੰਦਾ ਪੂਰਾ ਇਮਾਨਦਾਰ ਆ, ਸ਼ਾਬਾਸ਼। ਲੈ ਲਾ ਭਾਜੀ, ਉਹ ਵੇਖ ਕਿਉਂ ਮਾਰਦਾ ਖੂਨ ਵਾਲੇ ਇਹਦਾ।
ਹਾਂ, ਵੈਰੀ ਗੁੱਡ ਮੁੰਡਿਆ, ਬਹੁਤ ਸੋਹਣਾ। ਕੋਈ ਨਹੀਂ, ਕਿੰਨੇ ਹੋਏ? ਵਾਹ, ਬਹੁਤ ਵਧੀਆ।
ਨਿਆਣੇ ਕਹਿੰਦੇ ਸਹੀ ਐਨ। ਚੱਲ ਚੱਲ, ਸ਼ਾਬਾਸ਼, ਚੱਲ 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 ਚੱਲ, Very good.
ਹਾਂ, ਥੋੜਾ ਲੱਕ ਤਾਰ ਰੱਖਿਆ ਕਰ ਬਸ ਥੋੜਾ ਆ ਚੀਜ਼ ਚੁੱਕ ਕੇ। ਕੋਈ ਨਹੀਂ ਕੋਈ ਨਹੀਂ, ਪਹਿਲਾ ਦੇਣਾ, ਦੂਜੀ ਵਾਰ ਚ ਕੋਈ ਨੀ।
ਜਲਾਲਪੁਰੀ ਇਹ ਵੇਖ ਲਾ, ਛਾਏ ਪੈ ਕਿ ਨਹੀਂ? ਚੱਲ ਚੱਲ ਜੋਤੇ, ਸ਼ਾਬਾਸ਼ ਪੁੱਤ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼। ਬ੍ਰਹਮੀ ਟਾਈਮ ਹੋ ਗਿਆ ਆਪਣਾ, ਬ੍ਰਹਮੀ ਟਾਈਮ ਹੁਣ। ਗੱਡੀਆਂ 'ਚ ਤੇਲ ਪਾ ਲਓ, ਤੇਲ ਪਾ ਲਓ, ਤੇਲ ਪਾ ਲਓ, ਸ਼ਾਬਾਸ਼ ਸ਼ਾਬਾਸ਼। ਓ ਵੇ, ਓ ਵੇ ਥਾਪੀਆਂ, ਓ ਵੇ, ਓ ਵੇ, ਇਹ ਓ ਵੇ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹੰਬ ਗਏ ਮੁੰਡੇ, ਹੰਬ ਗਏ ਆ। ਹੰਬਾ ਦਿੰਦਾ ਵਾ ਕੋਚ, ਕੀ ਕਰਨ ਵਿਚਾਰੇ, ਨਿੱਕੀਆਂ ਜਿੰਦਾਂ ਵੱਡੇ ਸਾਕੇ ਕੀਤੇ ਹੋਏ ਆ ਕੋਚ ਨੇ।
ਆਹ ਗੱਲ ਸਹੀ ਕੀਤੀ ਭਾਜੀ।
ਸਹੀ ਗੱਲ ਆ ਕਿ ਨਹੀਂ? ਵੇਖ ਲਾ ਕਿੱਦਾਂ ਵਿਚਾਰੇ ਹਨਾ, ਮਿਹਨਤ ਕਰਨੀ ਕਿੰਨੀ ਔਖੀ ਆ।
ਓਏ ਆ ਕਹਿੰਦਾ ਚੱਲ ਚੱਲ ਰਹਿਣ ਦੇ, ਆਹ ਲਾਲ ਕੁੜੀ ਵਾਲੇ।
ਰਹਿਣ ਕਿਉਂ ਦੇ? ਚੱਲ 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 ਚੱਲ। ਆਹ ਤਾਂ ਸੈੱਟ ਬਹੁਤ ਸੌਖਾ ਵਾ, ਆਹ ਤਾਂ ਸੈੱਟ ਬਹੁਤ ਸੌਖਾ। ਵੇਖੀਆਂ ਦੋਵੇਂ ਲਾਉਣ ਲੱਗੇ ਹੁਣ, ਇਹ ਲਾ ਕੇ ਦੱਸਣਗੇ ਤੁਹਾਨੂੰ। ਆਉਣੇ ਆ ਕੱਲ ਨੂੰ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼, ਚੱਲ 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 ਚੱਲ। ਬੰਨੇ ਹੋ ਜਾਓ, ਬੰਨੇ ਹੋ ਜਾਓ। ਚੱਲ ਓਏ ਅਸੀਂ ਚੱਲ, ਖੱਪ ਕਦੋਂ ਕਰਦੇ? ਚਲੋ ਚਲੋ ਚਲੋ।
ਉਰੇ ਆ ਦੋਵੇਂ, ਉਰੇ ਆ।
ਓਏ ਚੁੱਪ ਨਹੀਂ, ਫੜ ਲੈ ਲੱਤਾਂ। ਚੱਲ ਚੱਲ ਮੰਤਰੀ, ਚੱਲ ਚੱਲ। ਛੋਟੇ ਛੋਟੇ ਹੱਥ ਲਾਲਾ, ਤੇਰੇ ਹੱਥ ਕਿਹੜੇ ਕਿਹੜੇ ਦੂਰ ਜਾਣ ਦੇ ਲਾਗੇ ਕਰ।
ਓਏ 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 ਓਏ। ਲਾਲੇ ਬ్రో ਖਿੱਚੀ ਜਾਂਦੇ ਕੰਮ। ਚੱਲ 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 ਚੱਲ, ਪਹੁੰਚ ਚੱਲਾ, ਪਹੁੰਚ ਚੱਲਾ।
ਜਿਹਦਾ ਛੱਡਿਆ ਉਹਦੇ ਵੱਜਣੀਆਂ। ਚੱਲ ਚੱਲ।
ਚਲੋ ਅਗਲੇ ਹੋ ਜਾਓ ਤਿਆਰ। ਉਹ ਚਲੋ ਚਲੋ ਚਲੋ, ਅਗਲੇ ਹੋ ਜਾਓ ਤਿਆਰ। ਚਲੋ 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 ਓਏ, ਮਿੰਟੋ ਮਿੰਟ ਮਿੰਟੋ ਮਿੰਟ ਗੱਡੀਆਂ ਮਿੰਟੋ ਮਿੰਟ। ਚਲੋ ਚਲੋ
ਪਹਿਲੇ ਸੈੱਟ ਵਾਲੇ ਚੇਂਜ ਕਰਾ ਬੰਦਾ।
ਚਲੋ ਚਲੋ। ਭਾਜੀ ਤਿੰਨ ਹੋ ਗਏ ਮੁਰਗੇ ਹੁਣ,
ਬਸ ਇਹਦੇ ਵਿੱਚ ਆ ਕੱਢ ਦਈਏ।
ਤਿੰਨ ਹੋ ਗਏ ਮੁਰਗੇ ਹੁਣ।
ਤਿੰਨ ਪਿਛਲੇ ਚਾਰ ਵੀ ਆ, ਦਿਖਾ ਦੇ ਉਧਰ, ਇੱਧਰ ਵੀ ਆ।
ਬੰਨੇ ਹੋ ਜਾਓ ਬੰਨੇ। ਇਹ ਕਾਹਤੋਂ ਬਣਾਏ ਆ?
ਇਹ ਖੱਪ ਕਰਦੇ ਸੈੱਟ।
ਉਹ ਮੂੰਹ ਤਾਂ ਕਰੋ, ਮੂੰਹ ਤਾਂ ਕਰੋ। ਤੂੰ ਵੀ ਇੱਧਰ ਛੱਡ ਦੇ ਕੰਨ, ਕੋਈ ਨਾ ਤੂੰ ਵੀ ਕਰ। ਓਏ ਓਏ ਮੂੰਹ ਤਾਂ ਕਰੋ।
ਦੋ ਹੋ ਜਾਣੀਆਂ, ਦੋ ਹੋ ਜਾਣੀਆਂ। ਚੱਲ ਫੜ, ਚੱਲ ਫੜ, ਹੱਥ ਪਰੇ। ਚਲੋ ਛੱਡ, ਚਲੋ ਹੁਣ ਫੜਾ ਬ੍ਰਹਮੀ ਜਾ ਕੇ।
ਹੁਣ ਪੀਓ ਬ੍ਰਹਮੀ ਜਾ ਕੇ। ਚਲੋ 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 ਚਲੋ।
ਚੱਲ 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 ਚੱਲ
Very good very good very good, ਸ਼ਾਬਾਸ਼।
ਚੱਲ। ਸ਼ਰਨਿਆ ਤੁਰਨਾ ਪਿਆ, ਸਰਨਾ ਹੀ ਬਦਲਿੱਤਾ ਹੋਇਆ ਸ਼ਰਨੇ ਦਾ। ਚੱਲ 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 ਚੱਲ, ਬੈਠ ਜਾ, ਬਹਿ ਜਾ ਉਹਨੇ ਚੱਲ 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 ਚੱਲ
ਕੋਈ ਸਾਹਿਬ ਹੋਏ ਮੂਰੇ ਅੱਜ।
ਚੱਲ। ਵੈਰੀ ਖਿੱਚ, ਚੱਲ ਚੱਲ। ਤੇਰੇ ਹੋ ਗਏ ਛੇ ਗੇੜੇ ਤੇਰੇ। ਚੱਲ ਚੱਲ ਖਿੱਚ। ਚੱਲ ਤੇਰੇ ਵੀ ਨਹੀਂ। ਚੱਲ ਚੱਲ, ਮੈਂ ਬਾਰਾਂ ਤੇ ਅੜੀ।
ਚਲੋ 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 ਚਲੋ।
ਚੱਲ ਚੱਲ ਜੀਵਨ ਤੇ ਤੇਰੇ ਤੇਰੇ ਨਾਲ ਉਨੀਦ ਦਾ ਸੱਚ ਦੱਸੀ। ਚੱਲ ਚੱਲ ਚੱਲ
ਲਾਲੇ
ਚੱਲ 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 ਚੱਲ। ਉਹ ਮਤਲਬ ਚਾਰ ਗੇੜਾ
ਚਾਰ ਸੈੱਟ ਦੇ ਇੱਕ ਉੱਤੇ। ਚੱਲ
ਹੋ ਗਿਆ, ਵੈਰੀ ਗੁੱਡ। ਦੂਜੇ ਵਾਲੇ ਆ ਜਾ, ਦੂਜਾ ਤੀਜੇ ਵਾਲੇ ਮਗਰ ਉਧਰ।
ਅੱਜ ਨਹੀਂ ਲਾਲੇ, ਅੱਜ ਨਹੀਂ ਦਬਦਾ ਅੱਜ ਕੋਚ ਨੇ, ਅੱਜ ਤੁਹਾਡੇ ਤੇ ਨਿਗਾਹ ਪੂਰੀ ਅੱਜ।
ਹਾਂ, ਪੰਜ ਗੇੜੇ, ਪੰਜ ਡੰਡ।
ਚਲੋ ਚਲੋ ਅਗਲੇ ਆ ਜਾਓ, ਚਲੋ ਚਲੋ ਚਲੋ, ਸ਼ਾਬਾਸ਼।
ਸ਼ਾਬਾਸ਼ ਨਾਲੇ, ਚੱਲ ਚੱਲ ਪੂਰੇ ਕਰ।
ਚੱਲ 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 ਚੱਲ, ਸ਼ਾਬਾਸ਼ ਗਜਨੀ, ਸ਼ਾਬਾਸ਼, ਵੈਰੀ ਗੁੱਡ। ਹੌਲੀ ਲਾ, ਹੌਲੀ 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 ਲਾਓ, ਹੌਲੀ ਹੌਲੀ। ਚੱਲ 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 ਚੱਲ, ਤੂੰ ਵੀ ਲਾ ਲਾ ਲਾ, ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼। ਚੱਲ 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 ਪਾਲੇ, ਸ਼ਾਬਾਸ਼। ਚੱਲ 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 ਚੱਲ, ਵੈਰੀ ਗੁੱਡ ਵੈਰੀ ਗੁੱਡ, ਚੱਲ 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 ਚੱਲ, ਸ਼ਾਬਾਸ਼ ਗਜਨੀ, ਸ਼ਾਬਾਸ਼। ਚੱਲ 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 ਚੱਲ, ਵੈਰੀ ਗੁੱਡ।
ਚੱਲ ਫੜੀ ਰੱਖ।
ਇਹ ਕਾ ਤੁਸੀਂ ਕਾਹਦੇ ਮੁਰਗੇ ਬਣ ਗਏ ਆ? ਉਹ ਤੁਸੀਂ ਕਾਹਦੇ ਮੁਰਗੇ ਬਣ ਗਏ ਆ? ਹੈਂ ਭਾਜੀ, ਇਹ ਕਾਹਤੋਂ ਬਣਾਤੇ ਆ
ਹਾਂਜੀ, ਇਹ ਬਿਨਾਂ ਦੱਸੇ ਤਾਂ ਉਧਰ ਤੁਰੇ ਫਿਰਦੇ, ਸੈੱਟ ਨਹੀਂ ਲਾਉਂਦੇ।
ਯਾਰ? ਇਹ ਤਾਂ ਮੁੰਡੇ ਬ੍ਰਹਮੀ ਬਣਾਉਣ ਲੱਗੇ ਸੀ ਯਾਰ।
ਇਹਨਾਂ ਨੇ ਮੈਨੂੰ ਦੱਸਿਆ ਕੋ ਕੋਈ ਨਹੀਂ, ਬ੍ਰਹਮੀ ਇਹਨਾਂ ਦਾ ਬ੍ਰਹਮਾ ਬਣਾਉਣਾ ਮੈਂ। ਨਹੀਂ ਨਹੀਂ, ਕਰ ਫੜੀ ਰੱਖ, ਸੈੱਟ ਲਾ ਲੈਂਦੇ। ਬਿਜਲੀ ਕੀ ਗੱਲ ਆ ਲੱਤਾਂ ਦੇ?
ਚਲੋ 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 ਚਲੋ, ਸ਼ਾਬਾਸ਼। ਕੀ ਹੋਇਆ ਕਰਨੇ? ਚਲੋ ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਛਾ ਗਈ ਜਨਤਾ, ਛਾ ਗਈ। ਚੱਲ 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 ਚੱਲ। ਬੋਲਾ ਕੀ ਗੱਲ? ਵੀਹ ਕਿੰਨੇ ਕਿਹਾ ਭਾਜੀ ਨੇ ਤੇ ਫੇ? ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਚਲੋ ਚਲੋ, ਮੰਤਰੀ ਹੋ ਗਏ ਆ। ਹਾਏ ਹਾਏ,
ਫੜ ਫੜ, ਬੈਠ ਜਾ, ਬੈਠ ਜਾ,
ਵੇਖੀ ਲੱਗਦੇ ਹੁਣ ਇਹ
ਬਹਿ ਜਾ। ਚੱਲ ਪਿੱਛੇ ਜਾ, ਮੈਨੂੰ ਬੰਦੇ ਪਿੱਛੇ ਦੇ ਦੇਖਣ ਦੇ, ਹਟਾਉਣਾ ਮੈਂ ਤੇਰਾ ਗੋਡਾ। ਚੱਲ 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 ਹੋ ਗਿਆ।
ਉਧਰ ਗੋਡਾ ਦਾ ਉਹਦਾ ਹੀ
ਚੱਲ ਕੋਈ ਨਾ, ਸੈੱਟ ਕਰ ਪੂਰਾ।
ਹੋ ਜਾ ਬਾਹਰ, ਹੋ ਗਏ ਪੈਂਤੀ ਤਾਂ।
ਚੱਲ ਸੈੱਟ ਨਾ, ਚੱਲ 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 ਚੱਲ।
ਚੱਲ ਚੱਲ ਚੱਲ। ਕੀ ਹੋਇਆ ਬਾਬਾ? ਮਾਰਨਾ ਦਾਬਾ ਨਹੀਂ ਤੇ ਹੋ ਜੂ ਖੂਨ ਖਰਾਬਾ। ਕਹਿੰਦੇ ਗੇਅਰ ਗੱਡੀ ਦਾ ਅੜ ਗਿਆ ਆ, ਮਗਰਲੀ ਨੂੰ ਧੱਕਾ ਲਾਉਂਦੀ ਨੂੰ ਸਾਹ ਚੜ ਗਿਆ।
ਚੱਲ ਬਸ।
ਬਸ ਕਿਉਂ ਇਹ ਅੱਜ ਕਾਲ ਬਣਿਆ ਹੋਇਆ ਵਾ ਬਿੱਟੂ ਨਵਾਜੀਪੁਰੀਆ ਕੋਚ ਇਹਨਾਂ ਦਾ। ਹਾਏ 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 ਹਾਏ, ਕਹਿੰਦੀਆਂ ਸ਼ਹਿਰ ਨਾਲ ਵੀ ਹਾਏ ਹਾਏ। ਵੇ ਵੇ ਗੱਡੀ ਤੇਜ਼ ਹੁੰਦੀ, ਵੇ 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 ਵੇ। ਚਲੋ ਚਲੋ, ਆ ਗਿਆ ਆ ਗਿਆ ਕੋਚ ਆ ਗਿਆ ਯੂ। ਕਾਲ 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 ਪੈ ਗਈ ਤੁਹਾਨੂੰ ਅੱਜ। ਉਸਤਾਦ ਜੀ ਅੱਜ ਬਣੇ ਹੋਏ ਕਾਲ ਤੁਹਾਡਾ। ਚਲੋ ਚਲੋ ਚਲੋ, ਚੱਲ ਮੁੰਡਿਆ, ਖੈਦੇ ਕੰਮ ਨੂੰ, ਚੱਲ ਚੱਲ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ ਗਜਨੀ, ਸ਼ਾਬਾਸ਼। ਚਲੋ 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 ਚਲੋ। ਨਹੀਂ ਡੰਡ ਵੱਜਦੇ, ਚੱਲ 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 ਚੱਲ। ਚਲੋ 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 ਚਲੋ, ਚੱਲ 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 ਚੱਲ, ਹੌਲੀ ਹੌਲੀ ਚੱਲ ਪੁੱਤ, ਸ਼ਾਬਾਸ਼। ਕੋਈ ਨਾ ਕੋਈ ਨਾ, ਬਹੁਤ ਵਧੀਆ, ਸਾਹ ਲੈ ਕੇ, ਕੋਈ ਨਾ ਕੋਈ ਨਾ। ਚੱਲ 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 ਚੱਲ, ਛੱਡ ਨਾ, ਲੈ ਕੇ ਚੱਲ ਗੱਡੀ। ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਅੱਜ ਤੇ ਛਾ ਗਿਆ ਮੁੰਡਾ। ਰੁਕ ਜਾ ਰੁਕ ਜਾ। ਚਲੋ ਚਲੋ ਚਲੋ।
ਤੁਰਨਾ ਇਕੱਠੇ ਚੱਲ ਮਾਰਦੇ, ਚੱਲ ਸਟਾਰਟ।
ਚਲੋ ਡੰਡ।
ਇਕੱਠੇ ਤੁਰਨਾ ਜਦੋਂ ਮੈਂ ਕਿਹਾ, ਪਹਿਲਾਂ ਨਾ ਤੁਰਿਓ, ਚਲੋ।
ਹਾਂ ਆਈ ਵਾ। ਚੱਲ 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 ਚੱਲ।
ਤੈਨੂੰ ਲੱਗਦਾ ਕੁੱਟ ਦੀ ਬਹੁਤ ਘਾਟ ਆ ਤੈਨੂੰ, ਤਿੰਨ ਵਾਰੀ ਖਾ ਲਈ ਅੱਜ। ਹੈਪੀ ਲਾ ਗਿਆ ਇੱਥੇ।
ਚਲੋ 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 ਚਲੋ, ਸ਼ਾਬਾਸ਼।
ਜਿਹਦਾ ਛੱਡਿਆ ਉਹਦੇ ਵੱਜਣੀਆਂ, ਤੇਰੇ ਤੱਕ ਜਾਣਾ। ਚੱਲ ਚੱਲ, ਡੰਡ ਨਹੀਂ ਲਾਏ ਤੂੰ ਨੇ।
ਚੱਲ ਚੱਲ, ਕੋਈ ਨਾ, ਸ਼ਾਬਾਸ਼ ਸ਼ਾਬਾਸ਼। ਚੱਲ ਚੱਲ, ਤੁਰ ਕੇ, ਨਹੀਂ ਡੰਡ ਲਾਦੇ, ਚੱਲ ਤੁਰ ਕੇ ਤੁਰ ਕੇ।
ਚੱਲ ਚੱਲ, ਤੁਰ ਕੇ ਜਾ, ਚੱਲ ਚੱਲ, ਤੁਰ ਤੁਰ।
ਸ਼ਾਬਾਸ਼ ਸ਼ਾਬਾਸ਼। ਚਲੋ ਚਲੋ ਵੀ ਮੁੰਡਿਓ, ਖੈਦੋ ਕੰਮ ਨੂੰ ਆ, ਫੌਜੀ ਬਣਾਤੇ ਕਮਾਂਡੋ, ਸ਼ਾਬਾਸ਼। ਚੱਲ ਚੱਲ ਚਲੋ, ਕਿੱਧਰ ਵੜ ਗਿਆ ਝੋਤਿਆ? ਗੱਡੀ ਕਿੱਧਰ ਲੈ ਗਿਆ ਵਾਂ? ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਛੱਡਣਾ ਨਹੀਂ ਛੱਡਣਾ ਨਹੀਂ, ਚਲੋ ਚਲੋ ਚਲੋ, ਤੁਰੇ ਜਾਓ ਤੁਰੇ ਜਾਓ, ਸ਼ਾਬਾਸ਼ ਸ਼ਾਬਾਸ਼ ਪੁੱਤ ਸ਼ਾਬਾਸ਼। ਨਿੱਕੇ ਨਿੱਕੇ ਗੱਭਰੂ, ਮਾਰਦੀ ਕਿ ਨਹੀਂ ਛਾਲਾਂ ਜਵਾਨੀ, ਨੱਚਦੀ ਕਿ ਨਹੀਂ ਪੂਰੀ? ਚਲੋ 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 ਚਲੋ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼। ਚੱਲ ਚੱਲ, ਇਹਨੂੰ ਲੈ ਕੇ ਚੱਲ ਅੱਗੇ ਗਜਨੀ, ਚੱਲ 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 ਚੱਲ।
ਚਲੋ ਚਲੋ, ਵੈਰੀ ਗੁੱਡ, ਚਲੋ ਚਲੋ, ਸ਼ਾਬਾਸ਼, ਕਹਿ ਦੋ ਕੰਮ ਨੂੰ। ਛਪਾਟੇ ਆ ਗਏ ਛਪਾਟੇ। ਚੱਲ ਚੱਲ, ਰੱਖ ਕੁੰਡਾ ਘੋਟਣਾ। ਬੜਾ ਗਾਣਾ ਸੁਣਦੇ ਲਾਈਏ ਰਗੜੇ, ਕੀ ਗੱਲ ਆ?
ਚਲੋ ਚਲੋ ਚਲੋ।
ਕਿਹੜਾ ਕਹਿੰਦਾ ਤੇਰੇ, ਮੈਨੂੰ ਦੱਸ ਕੌਣ ਕਹਿੰਦਾ ਤੇਰੇ?
ਵੈਰੀ ਗੁੱਡ, ਤੂੰ ਬਹੁਤ ਵਧੀਆ ਲਾਉਣਾ, ਮੈਂ ਤਾਂ ਖਿੱਚ ਕੇ ਰੱਖ।
ਤੂੰ ਬਸ ਪਿੱਛੇ ਨਹੀਂ ਸੁਣਨਾਗਾ, ਤੂੰ ਆਪਦੀ ਮਿਹਨਤ ਲਾ ਯਾਰ।
ਚੱਲ ਚੱਲ, ਬੈਠ ਤਾਂ ਨਹੀਂ ਉੱਠਣਾ ਪੁੱਤ। ਚੱਲ ਚੱਲ।
ਚਲੋ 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 ਚਲੋ, ਸ਼ਾਬਾਸ਼। ਆ ਗਈ ਆ ਗਈ ਸੋਟੀ, ਆ ਗਈ ਆ ਗਈ ਛਿਟੀ, ਆ ਗਈ ਛਿਟੀ ਅੱਜ। ਕਿਉਂ ਨਾਲੇ ਚੱਲ ਪੈਂਦੀ ਗੱਡੀ, ਤੇਲ ਪੈਂਦਾ ਮਗਰੇ ਹੀ। ਜੋਤੇ ਚੱਲ।
ਮੈਂ ਸਿਰੇ ਤੱਕ ਲੈਣਾ, ਇੱਥੇ ਤੇਰੇ ਨਹੀਂ ਲੈਣੇ।
ਉੱਥੇ ਚੱਲ ਖਾਂ, ਕੀ ਗੱਲ ਆ, ਇੱਥੇ ਕਦੋਂ ਲਾਈ ਜਾਂਦਾ ਵਾ? ਉਹ ਵੇਖ ਲੋ, ਹੈਪੀ ਚਲੇਗਾ ਤੁਹਾਡੇ ਨੂੰ, ਹੈਪੀ ਚੰਗਾ ਵਾ, ਵੇਖ ਲੋ। ਚਲੋ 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 ਚਲੋ, ਸ਼ਾਬਾਸ਼। ਚੱਲ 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 ਚੱਲ, ਖੜ ਗਿਆ ਵਾ, ਚੱਲ ਚੱਲ। ਸ਼ਾਬਾਸ਼ ਪਾਲੇ, ਸ਼ਾਬਾਸ਼, ਖੈਦੇ ਕੰਮ ਨੂੰ, ਚੱਲ ਚੱਲ ਚੱਲ। Very good, very good. ਚੱਲ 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 ਚੱਲ। ਚਲੋ ਚਲੋ, ਸ਼ਾਬਾਸ਼।
ਚਲੋ ਦੂਜੇ ਵਾਲੇ।
ਚੱਲ ਤੂੰ ਆਪ ਕਹਿਣਾ, ਤੈਨੂੰ ਕੀ ਗੱਲ ਆ, ਉਹਨਾਂ ਨੇ ਪੁੱਛਦਾ ਪਿੱਛੇ। ਚਲੋ ਚਲੋ ਚਲੋ, ਸ਼ਾਬਾਸ਼ AC, very good, very good. ਚੱਲ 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 ਜੋਤਿਆ, ਤੇਰੇ ਚਵਲ ਹਰਣੀ ਦਿਵਾਲੇ ਜੇ ਗਲਤ ਲਾਇਆ ਤਾਂ। ਚੱਲ ਚੱਲ ਚੱਲ, ਬਹਿ ਗਿਆ ਵਾ। ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਚਲੋ ਚਲੋ ਚਲੋ। ਉਹ ਬੁਗਲਾ, ਕੀ ਹੋਇਆ ਤੈਨੂੰ? ਚਲੋ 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 ਚਲੋ, ਸ਼ਾਬਾਸ਼। Very good, very good, very good. ਖਾਈਦੇ ਖਾਈਦੇ ਕੰਮ ਨੂੰ। ਚੱਲ ਚੱਲ ਜੋਤੇ, ਸ਼ਾਬਾਸ਼, ਤੇਰੇ ਤੇ ਹੀ ਆ ਫੋਕਸ ਪੂਰਾ। ਚੱਲ ਚੱਲ ਛਰਨੇ ਚੱਲ, ਤੇਰੇ ਤੇ ਹੀ ਆ ਜੁਪੈਰਾ, ਤੇਰੇ ਤੇ ਵੀ ਆਇਆ ਹੋਇਆ ਵਾ। ਏ ਏ ਆ ਚੱਕ, ਚੱਲ ਚੱਲ ਚੱਲ, ਚੱਕ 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 ਚੱਕ, ਚੱਲ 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 ਚੱਲ। ਸ਼ਾਬਾਸ਼ ਸ਼ਰਨੇ, ਸ਼ਾਬਾਸ਼। ਲੈ ਗਿਆ ਨੰਬਰ, ਲੈ ਗਿਆ ਨੰਬਰ, ਲੈ ਗਿਆ, ਲੈ ਗਿਆ, ਲੈ ਗਿਆ।
ਚੱਲ ਚੱਲ, ਕਿੰਨੇ? Very good.
ਤੀਹ ਹੋ ਗਏ, ਤੀਹ ਨਹੀਂ ਹੋਏ ਨਿਕੇ ਤੀਹ ਭਾਜੀ ਇਹਦੇ।
ਇਹ ਤੇ ਲਾਤੇ ਆ।
ਇਹ ਤੇ ਝੋਟਾ। ਚੱਲ ਚੱਲ ਜੋਤੇ, ਸ਼ਾਬਾਸ਼ ਸ਼ਾਬਾਸ਼। ਗਜਨੀ ਨਿਕਲ ਗਿਆ ਮੂਰੇ, ਗਜਨੀ ਖਿੱਚ ਗੱਡੀ ਖਿੱਚ। ਚੱਲ ਚੱਲ ਚਲੋ, ਬੰਦਿਆਂ ਕੋ ਬੰਦਿਆਂ ਕੋ। ਜੋਤੇ ਨੂੰ ਕੱਟਣਾ ਤੁਸੀਂ, ਜੋਤੇ ਨੂੰ। ਡੰਡ ਵੀ ਲਾਉਣੇ ਆ ਨਾਲ, ਡੰਡ ਵੀ ਲਾਉਣੇ ਆ, ਡੰਡ ਵੀ ਲਾਉਣੇ ਆ।
ਚਲੋ ਚਲੋ ਚਲੋ, ਸ਼ਾਬਾਸ਼। ਚਲੋ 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 ਚਲੋ, ਵੈਰੀ ਗੁੱਡ, ਵੈਰੀ ਗੁੱਡ। ਨਹੀਂ ਡਿੱਗਦਾ, ਚੱਲ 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 ਚੱਲ। ਚਲੋ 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 ਚਲੋ।
ਤੂੰ ਖਿੱਚਦਾ।
ਚੱਲ ਵੀ ਮੁੰਡਿਆ, ਵੈਰੀ ਗੁੱਡ। ਹਾਂ ਚਲੋ, ਚੱਲ ਚੱਲ ਭਾਜੀ, ਚੱਲ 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 ਚੱਲ। ਓਵੇ ਲਾਲਾ ਓਵੇ।
ਕੀ ਗੱਲ ਆ, ਤੇਜ਼ ਕਰ ਗੁਰੀ ਇਹਨੂੰ।
ਚਲੋ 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 ਚਲੋ, ਸ਼ਾਬਾਸ਼। ਗੱਡੀਆਂ ਢਿੱਲੀਆਂ ਹੀ, ਚਲੋ ਚਲੋ। ਗੱਲ ਕੀ ਆ ਭਾਜੀ? ਰੱਖ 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 ਰੱਖ, ਫੇਰ ਛਿੱਟੀ ਇਹਦੇ। ਚੱਲ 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 ਚੱਲ, ਕੋਈ ਲਿਹਾਜ਼ ਨਹੀਂ। ਚਲੋ ਚਲੋ, ਚੱਲ ਬੁਗਲੇ, ਸ਼ਾਬਾਸ਼। ਭਾਜੀ ਬਾਹਾਂ ਹੀ ਨਹੀਂ ਸਾਥ ਦਿੰਦੀਆਂ ਉਹਦੀਆਂ ਵਿਚਾਰੇ ਦੀਆਂ ਯਾਰ, ਕੀ ਕਰੇ। ਚੱਲ ਚੱਲ ਚੱਲ, ਚੱਕ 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 ਚੱਕ। ਆ ਭਾਜੀ ਚਾੜਿਓ, ਕੂਣੀ ਨਿਕਲ ਚੱਲੀ ਇਹਦੀ, ਕੂਣੀ ਚਾੜਿਓ ਮਾੜੀ ਜੀ, ਕੂਣੀ ਚਾੜਿਓ ਇਹਦੀ।
ਆ ਇੱਥੇ ਰੱਖ ਦੇ ਯਾਰ।
ਫੜੋ ਇਹਦੀ, ਪਾ ਦੇ ਦੁੱਧ ਵਿੱਚ। ਕੜਛੀ ਕਿੱਥੇ ਆਪਣੀ? ਲਿਆਓ ਵੀ।
ਬੋਤਲਾਂ ਟੱਪੀ ਜਾਂਦੇ ਆ, ਦੀਦਾ ਨੀ।
ਓਏ ਆਹ ਕਿੱਦਾਂ ਨਹੀਂ ਆ ਗਈ ਐਤਕੀ ਓਏ? ਹੈਂ, ਆਹ ਤਾਂ ਸਹੀ ਆ। ਆਹ ਵੇ ਤਾਂ ਆ ਆ ਨਹੀਂ ਜੰਮੀ ਹੋਣੀ ਵੇਖ ਨੂੰ। ਉਹ ਹੌਲੀ ਮਾਮਾ।
ਹਾਂ ਹੀ ਜਮੀ।
ਕੀ ਹੋਇਆ? ਪੈ ਗਈ ਆ? ਪੀਣੀ ਤੂੰ ਬਰਮੀ ਅਸੀਂ?
ਪੀਣੀ ਬਈ।
ਉਹ ਰਹਿਣ ਦੇ, ਛੱਡ ਪਰੇ।
ਪੀਣੀ।
ਬਰਮੀ ਵਿੱਚ ਕੀ ਰੱਖਿਆ?
ਸਾਰੇ ਬ੍ਰਹਮੀ ਵਾਲੇ ਆ।
ਜਨਤਾ ਚਲੇ ਜਾਂਦੀ ਹੈ ਨਾ। ਵੇਖੀ ਰਾਤੀ ਕਿਉਂ ਬਣੀ ਰਹਿ ਜਾਂਦੀ ਆ ਹੈ ਓਏ। ਉਹ ਖਾਣਾ ਬੈਠਾ ਵਾ, ਕਹਿੰਦਾ ਪੀ ਕੇ ਜਾਣੀ ਅੱਜ।
ਕਿਉਂ ਨਹੀਂ ਬੰਨੀ ਫਿਰ ਟੂਟੀ ਸਾਲਾ ਹੋ ਜਾਣੀ ਲਈ ਟੂਟੀ ਚ ਭਰਿਆ ਕਰ ਲੈਣੀ ਬੋਤਲ। ਉਹ ਹੱਥ ਨਾ ਮੂਹਰੇ ਕਰ।
ਆਹ ਫਲੇਵਰ ਬੰਦ ਆ ਆਹ ਵੇ ਰੰਗ।
ਓ ਗੋਰੀ ਓਏ, ਓ ਗੋਰੀ, ਓ ਗੋਰੀ।
ਉਹ ਪਾਣੀ ਕਿੱਕੋ ਆ? ਇੱਥੇ ਪਾਣੀ ਹੈਗਾ? ਪਾਣੀ ਕਿੱਕੋ ਆ? ਹੈਗਾ ਪਾਣੀ ਕਿਸੇ ਕੋ?
ਭਾਈ ਡਾਕਟਰ ਤੋਂ ਹੀ ਉਹਨੇ ਡੋਲਤਾ।
ਕਿ ਡੋਲਤਾ ਪਾਣੀ ਸਾਰਾ? ਪਾਣੀ ਤੇ ਡੋਲ ਦਿੰਦੇ ਮਿੰਟੋ ਮਿੰਟ ਹੀ।
ਹਾਂ ਭਾਈ, ਬੋਤਲ।
ਲੋ ਮਤਲਬ ਹੁਣ ਬ੍ਰਹਮਦੇਵ ਬਣ ਗਏ ਆ ਤੇ ਹੁਣ ਫੇ ਹੁਣ ਛੁੱਟੀ ਕਰ ਦੇਣੀ ਆਪਾਂ ਨਾਲ ਹੀ। Thanks for watching ਕਰ। ਆਹ ਪਾਣੀ ਠੰਡਾ ਪੀਣਾ ਕਿਸੇ ਨੇ? ਪਾ ਦਈਏ ਵਿੱਚ? ਉਹ
ਆਵਾਜ਼ ਮਾਰਦਾ ਸੀ।
ਸਾਰਾ ਕੁਝ।
ਗੋਰੀ, ਗੋਰੀ ਓਏ, ਪੀਵਾਂਗੇ।
ਚਲੋ ਠੀਕ ਆ ਜੀ, okay bye, take care, bye bye.
ਗੋਰੀ।